ਹਾਂਜੀ ਕਿਸਾਨ ਭਰਾਵੋ, ਅੱਜ ਤਰੀਕ ਹੋ ਗਈ ਇਕੱਤੀ ਅਕਤੂਬਰ ਤੇ ਦੋ ਹਜ਼ਾਰ ਪੱਚੀ। ਕਿਸਾਨ ਭਰਾਵੋ, ਅੱਜ ਆਏ ਸੀ ਆਪਾਂ ਕੋਟਕਪੂਰਾ ਦੀ ਮੰਡੀ 'ਚ ਬਾਸਮਤੀ ਦੀ ਬੋਲੀ ਤੇ। ਜਿਵੇਂ ਕਿਸਾਨ ਭਰਾਵੋ ਟਾਈਮ ਦੀ ਗੱਲ ਕਰਾਂ ਤਾਂ ਟਾਈਮ ਵੀ ਬਹੁਤ ਜ਼ਿਆਦਾ ਹੋ ਚੁੱਕਿਆ ਸੀ। ਟਾਈਮ ਹੋ ਚੁੱਕਿਆ ਸੀ ਬਾਰਾਂ ਵੱਜ ਕੇ ਤੇ ਪੰਜ ਮਿੰਟ ਹੋ ਚੁੱਕੇ ਸੀ ਆਪਾਂ ਤੇ, ਕਿਉਂਕਿ ਬੋਲੀ ਕਿਸਾਨ ਭਰਾਵੋ ਗਿਆਰਾਂ ਵਜੇ ਸ਼ੁਰੂ ਹੋ ਜਾਂਦੀ ਹੈ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਕਿਸਾਨ ਭਰਾਵੋ, ਅੱਜ ਬੋਲੀ ਸ਼ੁਰੂ ਹੋਈ ਨਹੀਂ ਕਿਸੇ ਕਾਰਨ ਦੇ ਕਾਰਨ। ਤੇ ਬਾਕੀ ਕਿਸਾਨ ਭਰਾਵੋ, ਬੋਲੀ ਦੀ ਕੋਟਕਪੂਰਾ ਮੰਡੀ ਦੇ ਵਿੱਚ ਹੋ ਚੁੱਕੀ ਹੈ ਹੜਤਾਲ। ਕਿਸਾਨ ਭਰਾਵੋ, ਜਿੰਨੀ ਆਪਣੇ ਕੋਲ ਇਨਫੋਰਮੇਸ਼ਨ ਆਈ ਹੈ ਉਨੀ ਆਪਾਂ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਕਿਸਾਨ ਭਰਾਵੋ, ਇਹ ਹੜਤਾਲ ਦੋ ਦਿਨ ਦੀ ਕਹਿ ਰਹੇ, ਇਕੱਤੀ ਤੇ ਇੱਕ ਤਰੀਕ ਦੀ। ਇੱਕ ਤਰੀਕ ਤੱਕ ਕਹਿੰਦੇ ਹੜਤਾਲ ਆ ਤੇ ਐਤਵਾਰ ਨੂੰ ਵੈਸੇ ਨਹੀਂ ਬੋਲੀ ਲੱਗਦੀ ਤੇ ਹੁਣ ਸੋਮਵਾਰ ਤੱਕ ਗਈ ਕਿਸਾਨ ਭਰਾਵੋ ਗੱਲਬਾਤ। ਮੈਂ ਤਾਂ ਕਿਹਾ ਸੀ ਅੱਜ ਭਈ ਆਪਾਂ ਵੀਡੀਓ ਬਣਾਵਾਂਗੇ ਕੋਟਕਪੂਰਾ ਦੀ ਮੰਡੀ ਦੇ ਵਿੱਚ, ਹਾਜ਼ਰ ਕਰਾਂਗੇ ਵੀ ਤਾਜ਼ੇ ਰੇਟ ਬਾਸਮਤੀ ਦੇ, ਪਰ ਕਿਸਾਨ ਭਰਾਵੋ ਆਪਾਂ ਨਹੀਂ ਬਣਾ ਪਾਏ ਕਿਉਂਕਿ ਬਈ ਹੋ ਚੁੱਕੀ ਸੀ ਹੜਤਾਲ ਤੇ ਆਪਾਂ ਨੂੰ ਪਤਾ ਨਹੀਂ ਸੀ। ਆਪਾਂ ਪਹੁੰਚ ਚੁੱਕੇ ਸੀ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ। ਲੋ ਵੀ ਤੁਸੀਂ ਕਹੋਗੇ ਸਬਜ਼ੀਆਂ ਵੀ ਲੈ ਆਇਆ, ਮੈਂ ਕਿਹਾ ਤੁਹਾਨੂੰ ਆਪਾਂ ਮੰਡੀ ਦੇ ਵੀ ਸੈਰ ਕਰਾ ਦਈਏ, ਚੈੱਕ ਕਰਾ ਦਈਏ ਬਈ ਇੱਧਰ ਗੱਟੇ ਬਹੁਤ ਜ਼ਿਆਦਾ ਪਏ ਚੱਕਣ ਵਾਲੇ, ਝੋਨਾ ਸੁੱਕੀ ਜਾਂਦਾ ਤੇ ਹਜੇ ਸਲਾਈ ਹੋਣ ਵਾਲੇ ਵੀ ਪਏ ਆ। ਤੇ ਪਰ ਆਪਾਂ ਨੂੰ ਕਿਸਾਨ ਭਰਾਵੋ ਕੋਈ ਦਿੱਕਤ ਪਰੇਸ਼ਾਨੀ ਦਾ ਨਹੀਂ ਪਤਾ ਵੀ ਕਾਹ ਤੋਂ ਹੜਤਾਲ ਹੋਈ ਆ। ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਆਹ ਵਜ੍ਹਾ ਤੋਂ ਹੋਈ ਹੈ। ਉਹ ਆਪਾਂ ਨੂੰ ਹਜੇ ਤੱਕ ਵੀ ਕੋਈ ਇਨਫੋਰਮੇਸ਼ਨ ਨਹੀਂ ਆਈ ਵੀ ਕੋਈ ਜਾਣਕਾਰੀ ਵੀ ਕਾਹ ਤੋਂ ਹੜਤਾਲ ਹੋਈ ਹੈ। ਪਰ ਕਿਸਾਨ ਭਰਾਵੋ, ਦੋ ਦਿਨ ਦੀ ਹੜਤਾਲ ਆ, ਪਰ ਆਪਾਂ ਤੁਹਾਡੇ ਨਾਲ ਕਿਸਾਨ ਭਰਾਵੋ ਸਾਂਝੇ ਜ਼ਰੂਰ ਕਰਿਆ ਕਰਾਂਗੇ ਰੇਟ, ਹਰ ਰੋਜ਼ ਹੀ ਕਰਾਂਗੇ, ਕੱਲ੍ਹ ਵੀ ਕਰਾਂਗੇ, ਅੱਜ ਵੀ ਕਰਾਂਗੇ ਸਾਂਝੇ ਰੇਟ ਕਿਸਾਨ ਭਰਾਵੋ ਕੋਟਕਪੂਰਾ ਦੀ ਮੰਡੀ ਦੇ ਵਿੱਚ ਵੀ ਹੋਰ ਵੱਖ-ਵੱਖ ਮੰਡੀਆਂ ਦੇ ਵੀ ਕੀ ਰੇਟ ਗਏ ਆ। ਸ਼ਾਮ ਨੂੰ ਪੰਜ ਵਜੇ ਨੂੰ, ਛੇ ਵਜੇ ਨੂੰ ਕਿਸਾਨ ਭਰਾਵੋ ਆਪਣੀ ਵੀਡੀਓ ਆ ਜਾਇਆ ਕਰੂ ਜਾਂ ਸੁਬਾਹ। ਵੀਡੀਓ ਨੂੰ ਕਿਸਾਨ ਭਰਾਵੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਸੀਂ ਚੈੱਕ ਕਰ ਹੀ ਸਕਦੇ ਹੋ ਕਿਸਾਨ ਭਰਾਵੋ ਮੰਡੀ ਦੇ ਵਿੱਚ ਤੇ ਪੂਰਾ ਰਸ਼ ਹੋਇਆ ਪਿਆ ਬਈ, ਚੈੱਕ ਕਰ ਸਕਦੇ ਹੋ। ਬਾਕੀ ਤੁਸੀਂ ਜੇ ਬਈ ਕਿਸੇ ਨੇ ਬਾਸਮਤੀ ਬਾਸਮਤੀ ਵੇਚਣੀ ਹੋਵੇ, ਕੋਟਕਪੂਰਾ ਮੰਡੀ ਵਿੱਚ ਲੈ ਕੇ ਆਉਣੀ ਹੋਵੇ ਬਈ, ਜ਼ਰੂਰ ਕਮੈਂਟ ਕਰਿਓ, ਆਪਣੇ ਨਾਲ ਸੰਪਰਕ ਕਰ ਸਕਦਾ ਬਈ। ਜੇ ਕਿਸੇ ਨੇ ਰੇਟ ਪੁੱਛਣਾ ਹੋਵੇ ਕਿਸੇ ਵੀ ਵੈਰਾਈਟੀ ਦਾ, ਕੋਈ ਵੀ ਵੈਰਾਈਟੀ ਬਾਸਮਤੀ ਦੀ, ਮੰਨ ਕੇ ਚੱਲੋ ਕੋਈ ਸਤਾਰਾਂ ਅਠਾਰਾਂ, ਚੌਦਾਂ ਜ਼ੀਰੋ ਇੱਕ, ਪੰਦਰਾਂ ਜ਼ੀਰੋ ਨੌ, ਮੁੱਛਲ ਅਠਾਰਾਂ ਪਚਾਸੀ, ਅਠਾਰਾਂ ਸੰਤਾਲੀ, ਕੋਈ ਵੀ ਬਾਈ ਜੀ ਤੁਸੀਂ ਰੇਟ ਪੁੱਛਣਾ ਹੋਵੇ ਬਾਸਮਤੀ ਦਾ, ਆਪਾਂ ਨੂੰ ਕਦੋਂ ਮਰਜ਼ੀ ਮੈਸੇਜ ਕਰ ਦਿਓ, ਕਮੈਂਟ ਬਾਕਸ 'ਚ ਆਪਾਂ ਹਾਜ਼ਰ ਹਾਂ। ਨੰਬਰ ਆਪਦਾ ਕਮੈਂਟ ਬਾਕਸ 'ਚ ਕਰ ਦਿਓ ਬਈ ਤੇ ਆਪਾਂ ਤੁਹਾਨੂੰ ਤੁਰੰਤ ਹੀ ਕਾਲ ਲਾ ਕੇ ਦੱਸਾਂਗੇ ਵੀ ਆਹ ਰੇਟ ਇੱਥੇ ਚੱਲ ਰਿਹਾ ਕਿਸੇ ਵੀ ਮੰਡੀ ਦਾ। ਜੇ ਤੁਸੀਂ ਆਪਣੇ ਤੋਂ ਰੇਟ ਬਾਰੇ ਪੁੱਛਣਾ ਤੇ ਆਪਣੇ ਕੋਲ ਕਿਸਾਨ ਭਰਾਵੋ ਲਿਸਟ ਆ ਜਾਂਦੀ ਹੈ ਤੇ ਆਪਾਂ ਤੁਹਾਨੂੰ ਜ਼ਰੂਰ ਰੂਬਰੂ ਕਰਾਂਗੇ। ਤੇ ਬਾਕੀ ਕਿਸਾਨ ਭਰਾਵੋ, ਤੁਸੀਂ ਕਿਹੜੀ ਥਾਂ ਤੋਂ ਆਪਣੀ ਵੀਡੀਓ ਦੇਖ ਰਹੇ ਹੋ ਜ਼ਰੂਰ ਕਮੈਂਟ ਕਰਿਓ। ਤੇ ਕਿਸਾਨ ਭਰਾਵੋ, ਤੁਹਾਡੇ ਕੀ ਬਾਸਮਤੀ ਦਾ ਹਿਸਾਬ ਕਿਤਾਬ ਚੱਲ ਰਿਹਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਅੱਜ ਇਕੱਤੀ ਤਰੀਕ ਨੂੰ ਤੁਹਾਡੇ ਕੀ ਬਾਸਮਤੀ ਦੇ ਰੇਟ ਗਏ ਆ।
ਤੁਹਾਡੇ ਏਰੀਏ ਦੇ ਵਿੱਚ ਬਈ ਤੁਹਾਨੂੰ ਕਿਹੜੀ ਮੰਡੀ ਲੱਗਦੀ, ਕਮੈਂਟ ਕਰਿਓ ਤੇ ਜ਼ਰੂਰ ਮੈਨੂੰ ਬਾਸਮਤੀ ਦੇ ਕਿਸਾਨ ਭਰਾਵੋ ਰੇਟ ਦੱਸਿਓ, ਕੀ ਰੇਟ ਗਏ ਤੇ ਕੀ ਨਹੀਂ ਗਏ। ਪਰ ਕਿਸਾਨ ਭਰਾਵੋ, ਕੋਟਕਪੂਰਾ ਦੀ ਮੰਡੀ ਦੇ ਵਿੱਚ ਤਾਂ ਹੜਤਾਲ ਹੋ ਚੁੱਕੀ ਹੈ ਦੋ ਦਿਨ ਦੀ। ਬਾਕੀ ਵੇਹਣੇ ਬਈ ਸੋਮਵਾਰਾਂ ਦੇ ਉਮੀਦ ਹੈਗੀ ਹੈ ਖੁੱਲ੍ਹਣ ਦੀ, ਪਰ ਐਤਵਾਰ ਹੀ ਖੁੱਲ੍ਹ ਜੂ ਕਿਉਂਕਿ ਐਤਵਾਰ ਬੋਲੀ ਨਹੀਂ ਲਾਉਂਦੇ। ਸੋਮਵਾਰ ਤੇ ਗਈ। ਸੋਮਵਾਰ ਨੂੰ ਕਿਸਾਨ ਭਰਾਵੋ ਤੁਹਾਨੂੰ ਦੱਸਾਂਗੇ ਕੀ ਹਿਸਾਬ ਕਿਤਾਬ ਗਿਆ ਬੋਲੀ ਦੇ ਬਾਸਮਤੀ ਦੀ ਤੇ ਕੋਟਕਪੂਰਾ ਮੰਡੀ। ਤੇ ਕਿਸਾਨ ਭਰਾਵੋ, ਆਪਣੀ ਤੂੜੀ ਦੀ ਬੋਲੀ ਦੀ ਵੀਡੀਓ ਵੀ ਆਉਂਦੀ ਆ, ਉਹਨੂੰ ਵੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਕਈ ਵੀਰ ਭਰਾ ਨਹੀਂ ਕਰਦੇ ਤਾਂ ਬਈ ਗੱਲ ਨਹੀਂ ਬਣਦੀ। ਤੇ ਤੂੜੀ ਦੀ ਬੋਲੀ ਲੱਗਦੀ ਹੈ ਕਿਸਾਨ ਭਰਾਵੋ ਆਪਣੇ ਕੋਟਕਪੂਰਾ ਦੀ ਮੰਡੀ ਦੇ ਵਿੱਚ, ਹਰ ਰੋਜ਼ ਵਾਂਗੂ ਹੀ ਲੱਗਦੀ ਆ। ਸੁਬਾਹ ਸਾਢੇ ਸੱਤ ਕਿਸਾਨ ਭਰਾਵੋ ਬੋਲੀ ਸ਼ੁਰੂ ਹੋ ਜਾਂਦੀ ਹੈ ਤੂੜੀ ਦੀ, ਬਾਸਮਤੀ ਦੀ ਨਹੀਂ ਤੂੜੀ ਦੀ। ਬਾਸਮਤੀ ਦੀ ਗਿਆਰਾਂ ਵਜੇ ਹੁੰਦੀ ਆ, ਤੂੜੀ ਦੀ ਸਾਢੇ ਸੱਤ ਸੁਬਾਹ ਹੁੰਦੀ ਹੈ। ਜੇ ਕਿਸੇ ਵੀਰ ਭਰਾ ਨੇ ਤੂੜੀ ਵੇਚਣੀ ਆ, ਖਰੀਦਣੀ ਆ, ਕੋਟਕਪੂਰਾ ਮੰਡੀ ਦੇ ਵਿੱਚ ਆ ਸਕਦੇ ਆ ਜੀ। ਤੇ ਵੀਡੀਓ ਆਪਾਂ ਨੂੰ ਤੁਹਾਨੂੰ ਕਿਵੇਂ ਦੀ ਲੱਗੀ ਆਪਣੀ ਵੀਡੀਓ ਤੇ ਜਰੂਰ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ। ਤੇ ਬਾਈ ਜੀ, ਜਿੰਨੀ ਕੁ ਆਪਣੇ ਤੋਂ ਜਾਣਕਾਰੀ ਸੀ ਆਪਾਂ ਤੁਹਾਨੂੰ ਦੱਸ ਦਿੱਤੀ ਹੈ। ਤੇ ਸ਼ਾਮ ਨੂੰ ਬਈ ਆਪਣੇ।